ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਵਿਛੜਿਆਂ ਮੇਲੇ ਪ੍ਰਭੂ, ਵਿਛੜਿਆਂ ਮੇਲੇ ਪ੍ਰਭੂ, ਹਰ ਦਰਗਾਹ ਕਾ ਬਸੀਠ, ਹਰ ਦਰਗਾਹ ਕਾ ਬਸੀਠ। ਹਰ ਨਾਮੋ ਮੰਤਰ ਦ੍ਰਿੜਾਇਂਦਾ, ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨਾ ਧੁਰੇ ਪਿਆ ਸੰਜੋਗ, ਜਿਨਾ ਧੁਰੇ ਪਿਆ ਸੰਜੋਗ। ਵਾਹਿਗੁਰੂ। ਮਾਲੀ ਗਉੜਾ ਮਹਲਾ ਪੰਜਵਾਂ। ਇਹੀ ਹਮਾਰੇ ਸਫਲ ਕਾਜ, ਆਪਣੇ ਦਾਸ ਕੋ ਲੇਹੁ ਨਿਵਾਜ। ਧੰਨ ਧੰਨ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ, ਜੋ ਕਿ ਮਾਲੀ ਗਉੜਾ ਰਾਗ ਦੇ ਵਿੱਚ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 987 ਅੰਗ ਉੱਤੇ ਸੁਸ਼ੋਭਿਤ ਹੈ ਜੀ। ਆਓ ਇਸ ਦੀ ਵਿਚਾਰ ਕਰੀਏ। ਇਹੀ ਹਮਾਰੇ ਸਫਲ ਕਾਜ, ਆਪਣੇ ਦਾਸ ਕੋ ਲੇਹੁ ਨਿਵਾਜ। ਹੇ ਵਾਹਿਗੁਰੂ, ਆਪਣੇ ਦਾਸ ਉੱਤੇ ਕਿਰਪਾ ਕਰੋ, ਆਪਣੇ ਦਾਸ ਉੱਤੇ ਮਿਹਰ ਕਰਕੇ ਸੰਤਾਂ ਦੀ ਸ਼ਰਨ ਬਖਸ਼ੋ। ਇਹੀ ਹਮਾਰੇ ਸਫਲ ਕਾਜ। ਅਤੇ ਸੰਤ ਸ਼ਰਨ ਜੋ ਹੈ, ਇਹ ਮੇਰੇ ਲਈ ਮੇਰੇ ਸਾਰੇ ਮਨੋਰਥਾਂ ਨੂੰ ਸਫਲ ਕਰਦੀ ਹੈ। ਸੰਤ ਸ਼ਰਨ, ਕਿਉਂਕਿ ਇਹ ਸਾਰਾ ਸ਼ਬਦ ਜੋ ਹੈ, ਇਹ ਸੰਤਾਂ ਦੀ ਸ਼ਰਨ ਦੇ ਦੁਆਲੇ ਸਾਰਾ ਸ਼ਬਦ ਜੋ ਹੈ ਸਤਿਗੁਰੂ ਜੀ ਨੇ ਉਚਾਰਿਆ ਹੈ ਕਿ ਸੰਤਾਂ ਦੀ ਸ਼ਰਨ, ਗੁਰਮੁਖ ਜਨਾਂ ਦੀ ਸ਼ਰਨ ਦੇ ਵਿੱਚ ਬੈਠ ਕੇ ਉਸ ਵਾਹਿਗੁਰੂ ਦੇ ਨਾਲ ਜੁੜਨ ਦੇ ਨਾਲ ਕੀ ਕੁਛ ਦੀ ਪ੍ਰਾਪਤੀ ਹੁੰਦੀ ਹੈ। ਤੋ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ, ਚਰਨ ਸੰਤਾਂ ਮਾਥ ਮੋਰ, ਨੈਣ ਦਰਸ਼ ਪੇਖੋਂ ਨਿਸਪੋਰ। ਹੇ ਵਾਹਿਗੁਰੂ, ਕਿਰਪਾ ਕਰੋ ਕਿ ਮੇਰਾ ਮੱਥਾ ਸਦਾ ਹੀ ਸੰਤਾਂ ਦੇ ਚਰਨਾਂ ਉੱਤੇ ਪਿਆ ਰਹੇ। ਚਰਨ ਸੰਤਾਂ ਮਾਥ ਮੋਰ, ਨੈਣ ਦਰਸ਼ ਪੇਖੋਂ ਨਿਸ ਭੋਰ। ਨਿਸ ਰਾਤ, ਭੋਰ ਦਿਨ। ਮੈਂ ਸੰਤ ਜਨਾਂ ਦੇ ਦਰਸ਼ਨ ਦਿਨ ਰਾਤ ਕਰਦਾ ਰਵਾਂ। ਹੇ ਵਾਹਿਗੁਰੂ, ਇਹੋ ਜਿਹੀ ਕਿਰਪਾ ਕਰੋ ਕਿ ਮੇਰਾ ਮੱਥਾ ਸਦਾ ਸੰਤ ਜਨਾਂ ਦੇ ਚਰਨਾਂ ਦੇ ਉੱਤੇ ਟਿਕਿਆ ਰਵੇ ਅਤੇ ਮੇਰੇ ਨੈਣ ਦਿਨ ਰਾਤ ਹੀ ਸੰਤ ਜਨਾਂ ਦੇ ਦਰਸ਼ਨ ਕਰਦੇ ਰਹਿਣ। ਹਸਤ ਹਮਰੇ ਸੰਤ ਟਹਿਲ, ਪ੍ਰਾਣ ਮਨ ਤਨ ਸੰਤ ਬਹਿਲ। ਹਸਤ ਹਮਰੇ ਸੰਤ ਟਹਿਲ, ਹਸਤ ਹੱਥ, ਮੇਰੇ ਹੱਥ ਸੰਤਾਂ ਦੀ ਟਹਿਲ ਦੇ ਵਿੱਚ ਹੀ ਲੱਗੇ ਰਹਿਣ। ਪ੍ਰਾਣ ਮਨ ਤਨ ਸੰਤ ਬਹਿਲ, ਬਹਿਲ ਅਰਪਣ, ਸੰਤਾਂ ਦੇ ਅਰਪਣ। ਅਤੇ ਮੇਰੇ ਜੋ ਇਹ ਜਿੰਦ ਹੈ, ਮੇਰੇ ਪ੍ਰਾਣ ਹਨ, ਇਹ ਜੋ ਮੇਰਾ ਮਨ ਹੈ, ਇਹ ਧਨ ਜੋ ਵੀ ਹੈ, ਇਹ ਜਿੰਦ, ਮਨ, ਧਨ, ਇਹ ਸੰਤਾਂ ਦੇ ਅਰਪਣ ਰਹੇ। ਸੰਤ ਸੰਗ ਮੇਰੇ ਮਨ ਕੀ ਪ੍ਰੀਤ, ਸੰਤ ਗੁਣ ਬਸੈ ਮੇਰਾ ਚੀਤ। ਸੰਤ ਸੰਗ, ਸੰਤਾਂ ਦੇ ਸੰਗ ਮੇਰੇ ਮਨ ਦੀ ਪ੍ਰੀਤ ਲੱਗੀ ਰਵੇ। ਸੰਤ ਗੁਣ ਬਸੈ ਮੇਰਾ ਚੀਤ, ਅਤੇ ਸੰਤ ਜਨਾਂ ਦੇ ਜੋ ਗੁਣ ਹਨ, ਉਹ ਮੇਰੇ ਚਿੱਤ ਵਿੱਚ ਸਦਾ ਹੀ ਵਸੇ ਰਹਿਣ। ਸੰਤ ਆਗਿਆ ਮਨਹਿ ਮੀਠ, ਸੰਤਾਂ ਦਾ ਜੋ ਹੁਕਮ, ਉਹ ਮੇਰੇ ਮਨ ਦੇ ਵਿੱਚ ਮਿੱਠਾ ਲੱਗੇ। ਮੇਰਾ ਕਮਲ ਵਿਗਸੈ ਸੰਤ ਡੀਠ। ਕਮਲ, ਇਹ ਹਿਰਦਾ ਰੂਪੀ ਕਮਲ, ਸੰਤ ਜਨਾਂ ਦੇ ਦਰਸ਼ਨ ਕਰਕੇ ਮੇਰਾ ਹਿਰਦਾ ਜੋ ਹੈ, ਇਹ ਕਮਲ ਰੂਪੀ ਜੋ ਹਿਰਦਾ ਹੈ, ਇਹ ਸਦਾ ਹੀ ਖਿੜਿਆ ਰਵੇ। ਸੰਤ ਸੰਗ ਮੇਰਾ ਹੋਏ ਨਿਵਾਸ। ਸੰਤ ਸੰਗ ਅਤੇ ਸੰਤ ਜਨਾਂ ਦੇ ਸੰਗ ਹੀ ਮੇਰਾ ਸਦਾ ਨਿਵਾਸ, ਉੱਠਣ ਬੈਠਣ ਹੋ ਜਾਵੇ। ਕਿ ਸੰਤ ਜਨਾਂ ਦੇ ਸੰਗ ਦੇ ਵਿੱਚ ਹੀ ਮੈਂ ਉੱਠਣ ਬੈਠਣ ਕਰਾਂ, ਉਹਨਾਂ ਦੀ ਸੰਗਤ ਦੇ ਵਿੱਚ ਹੀ ਬੈਠਾਂ। ਸੰਤਨ ਕੀ ਮੋਹਿ ਬਹੁਤ ਪਿਆਸ, ਅਤੇ ਸੰਤ ਜਨਾਂ ਦੇ ਦਰਸ਼ਨ ਦੀ ਮੇਰੇ ਅੰਦਰ ਸਦਾ ਹੀ ਪਿਆਸ ਲੱਗੀ ਰਵੇ। ਸੰਤ ਬਚਨ ਮੇਰੇ ਮਨੈ ਮੰਤ, ਅਤੇ ਸੰਤ ਜਨਾਂ ਦੇ ਬਚਨ ਮੰਤਰ ਮੇਰੇ ਮਨ ਦੇ ਵਿੱਚ ਸਮਾਏ ਰਹਿਣ। ਸੰਤ ਪ੍ਰਸਾਦ ਮੇਰੇ ਵਿਖੈ ਹੰਤ, ਹੰਤ ਨਾਸ ਹੋ ਜਾਣਾ, ਵਿਖੈ ਵਿਕਾਰ। ਸੰਤ ਜਨਾਂ ਦੀ ਕਿਰਪਾ ਦੇ ਨਾਲ ਮੇਰੇ ਜੋ ਸਾਰੇ ਵਿਕਾਰ ਹਨ, ਇਹ ਖਤਮ ਹੋ ਜਾਣ। ਮੁਕਤ ਜੁਗਤ ਇਹ ਨਿਧਾਨ, ਪ੍ਰਭ ਦਿਆਲ ਮੋਹਿ ਦੇਵੋ ਦਾਨ। ਹੇ ਦਿਆਲ ਪ੍ਰਭੂ, ਹੇ ਦਇਆ ਦੇ ਘਰ, ਦਿਆਲ ਦਇਆ ਆਲਿਆ, ਦਇਆ ਦੇ ਘਰ ਪ੍ਰਭੂ, ਮੋਹਿ ਦੇਵੋ ਦਾਨ, ਮੈਨੂੰ ਇਹ ਦਾਨ ਬਖਸ਼ੋ, ਸੰਤ ਜਨਾਂ ਦਾ ਸੰਗ ਸਦਾ ਮਿਲਿਆ ਰਵੇ। ਮੈਂ ਸੰਤ ਜਨਾਂ ਦੀ ਸ਼ਰਨ ਪਿਆ ਰਵਾਂ, ਮੈਂ ਗੁਰਮੁਖ ਜਨਾਂ ਦੀ ਸੰਗਤ ਵਿੱਚ ਉੱਠਣ ਬੈਠਣ ਕਰਾਂ, ਇਹ ਮੈਨੂੰ ਦਾਨ ਦੇ ਦਿਓ। ਪ੍ਰਭ ਦਿਆਲ ਮੋਹਿ ਦੇਵੋ ਦਾਨ, ਮੁਕਤ ਜੁਗਤ ਇਹਾ ਨਿਧਾਨ। ਮੇਰੇ ਲਈ ਸੰਤ ਜਨਾਂ ਦੀ ਸ਼ਰਨ ਬੈਠਣਾ, ਸੰਤ ਜਨਾਂ ਦੇ ਸੰਗ ਉੱਠਣਾ ਬੈਠਣਾ, ਸੰਤ ਜਨਾਂ ਦਾ ਹੁਕਮ ਮਿੱਠਾ ਕਰਕੇ ਮੰਨਣਾ, ਸੰਤ ਜਨਾਂ ਦੇ ਸੰਗ ਬੈਠ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ, ਮੇਰੇ ਲਈ ਇਹ ਨਿਧਾਨ, ਇਹ ਮੇਰੇ ਲਈ ਸਾਰੇ ਖਜ਼ਾਨੇ ਹਨ। ਮੁਕਤ ਜੁਗਤ ਅਤੇ ਸੰਤ ਜਨਾਂ ਦੀ ਸੰਗਤ ਹੀ ਮੇਰੇ ਲਈ ਜੁਗਤੀ ਤਰੀਕਾ, ਮੁਕਤੀ ਦਾ ਤਰੀਕਾ ਹੈ। ਸੰਤ ਜਨਾਂ ਦੀ ਸ਼ਰਨ ਦੇ ਵਿੱਚ ਉੱਠਣਾ ਬੈਠਣਾ, ਸੰਤ ਜਨਾਂ ਦੇ ਕੋਲੋਂ ਉਸ ਵਾਹਿਗੁਰੂ ਦੇ ਗੁਣ ਸੁਣਨੇ, ਸੰਤ ਜਨਾਂ ਦੀ ਸੰਗਤ ਵਿੱਚ ਬੈਠ ਕੇ ਉਸ ਵਾਹਿਗੁਰੂ ਦਾ ਸਿਮਰਨ ਕਰਨਾ, ਮੇਰੇ ਲਈ ਇਹੀ ਮੁਕਤੀ ਦੀ ਜੁਗਤੀ ਹੈ। ਇਹਦੇ ਨਾਲ ਹੀ ਮੈਨੂੰ ਵਿਕਾਰਾਂ ਤੋਂ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਨਾਨਕ ਕੋ ਪ੍ਰਭ ਦਇਆ ਧਾਰ, ਚਰਨ ਸੰਤਨ ਕੇ ਮੇਰੇ ਹਿਰਦੈ ਮਝਾਰ। ਹੇ ਪ੍ਰਭੂ, ਨਾਨਕ ਕੋ ਪ੍ਰਭ ਦਇਆ ਧਾਰ, ਹੇ ਪ੍ਰਭੂ, ਨਾਨਕ ਉੱਤੇ ਵੀ ਦਇਆ ਕਰ, ਕਿਰਪਾ ਕਰ, ਮਿਹਰ ਦੀ ਨਜ਼ਰ ਕਰ। ਚਰਨ ਸੰਤਨ ਕੇ ਮੇਰੇ ਹਿਰਦੇ ਮਝਾਰ।
ਕਿ ਸੰਤ ਜਨਾਂ ਦੇ ਚਰਨ ਮੇਰੇ ਹਿਰਦੇ ਦੇ ਵਿੱਚ ਵਸੇ ਰਹਿਣ। ਇਹ ਸਤਿਗੁਰੂ ਜੀ ਆਪਣੇ ਵੱਲੋਂ ਉਸ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਨ, ਨਾਨਕ ਕੋ ਪ੍ਰਭ ਦਇਆ ਧਾਰ, ਹੇ ਪ੍ਰਭੂ, ਨਾਨਕ ਉੱਪਰ ਆਪਣੀ ਕਿਰਪਾ ਕਰ। ਚਰਨ ਸੰਤਨ ਕੇ ਮੇਰੇ ਹਿਰਦੇ ਮਝਾਰ, ਕਿ ਸੰਤ ਜਨਾਂ ਦੇ ਚਰਨ ਮੇਰੇ ਹਿਰਦੇ ਦੇ ਵਿੱਚ ਸਦਾ ਲਈ ਵਸੇ ਰਹਿਣ। ਤੋ ਸਤਿਗੁਰੂ ਜੀ ਇੱਥੇ ਸਾਨੂੰ ਉਪਦੇਸ਼ ਕਰਦੇ ਹਨ ਕਿ ਸੰਤ ਜਨਾਂ ਦੀ ਸੰਗਤ ਵਿੱਚ ਬੈਠ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ, ਉਸ ਵਾਹਿਗੁਰੂ ਦਾ ਸਿਮਰਨ ਕਰਨਾ ਹੈ। ਗੁਰਮੁਖ ਜਨਾਂ ਦੀ ਸੰਗਤ ਵਿੱਚ ਬੈਠ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ। ਤੋ ਸਤਿਗੁਰੂ ਕਿਰਪਾ ਕਰਨ, ਅਸੀਂ ਸਤਿਗੁਰੂ ਜੀ ਦਾ ਉਪਦੇਸ਼ ਮੰਨੀਏ, ਸਤ ਸੰਗਤ ਦੇ ਵਿੱਚ ਬੈਠ ਕੇ, ਗੁਰਮੁਖ ਜਨਾਂ ਦੀ ਸੰਗਤ ਵਿੱਚ ਬੈਠ ਕੇ, ਉਸ ਵਾਹਿਗੁਰੂ ਦੇ ਨਾਲ, ਬਾਣੀ ਦੇ ਨਾਲ ਜੁੜ ਕੇ, ਗੁਰੂ ਦੀ ਬਖਸ਼ੀ ਹੋਈ ਬਾਣੀ, ਅੰਮ੍ਰਿਤਮਈ ਬਾਣੀ, ਜੋ ਧੁਰ ਕੀ ਬਾਣੀ ਹੈ, ਇਸ ਬਾਣੀ ਦੇ ਨਾਲ ਜੁੜ ਕੇ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾਈਏ, ਤਾਂ ਜੋ ਇਹ ਸਾਡਾ ਜੋ ਅਮੋਲਕ ਜਨਮ ਉਸ ਵਾਹਿਗੁਰੂ ਨੇ ਸਾਨੂੰ ਬਖਸ਼ਿਆ ਹੈ, ਇਹ ਸਾਡਾ ਅਮੋਲਕ ਜਨਮ ਜੋ ਹੈ, ਇਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।